ਉੱਥੇ ਅਚਾਨਕ ਹੀ ਮੰਨ ਉਹਨਾਂ ਦੀ ਡੈਥ ਹੋ ਗਈ ਜੀ। ਪਰ ਸਾਨੂੰ ਸਾਡੇ ਬ੍ਰਦਰ ਦਾ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ ਜੀ। ਪਰਿਵਾਰ 'ਚ ਗੁੜੀਆ ਇਕੱਲੀ ਬਾਰਾਂ ਸਾਲ ਦੀ ਹੈ, ਸੱਤਵੀਂ ਕਲਾਸ ਪੜ੍ਹਦੀ ਹੈ ਜੀ।
ਗਾ ਇਹੀ ਕਮਾਉਣ ਦਾ ਸਾਧਨ ਸੀਗਾ। ਸੋ ਜਿੰਨੀ ਵੀ ਸਰਕਾਰ ਦੀ, Punjab ਸਰਕਾਰ ਦੀ ਪਾਲਿਸੀ ਮੁਤਾਬਕ ਇਹਨਾਂ ਦੀ ਮਾਲੀ ਮਦਦ ਬਣਦੀ ਆ, ਉਹ ਵੀ ਦਿੱਤੀ ਜਾਊ।
ਚੌਦਾਂ ਸਾਲ ਦੇ ਇਸ ਮਾਸੂਮ ਨੂੰ ਕੀ ਪਤਾ ਸੀ ਕਿ ਪਾਪਾ ਹੁਣ ਘਰ ਵਰਦੀ 'ਚ ਨਹੀਂ, ਤਿਰੰਗੇ 'ਚ ਲਿਪਟ ਕੇ ਆਉਣਗੇ। Punjab ਦਾ ਇੱਕ ਹੋਰ ਪੁੱਤ ਦੇਸ਼ ਲਈ ਕੁਰਬਾਨ ਹੋ ਗਿਆ। ਭਾਰਤੀ ਫੌਜ 'ਚ ਤੈਨਾਤ Mansa ਜ਼ਿਲ੍ਹੇ ਦੇ ਪਿੰਡ ਪੈਰੋ ਦੇ ਹੌਲਦਾਰ Angrez singh ਦੀ ਫਿਰੋਜ਼ਪੁਰ ਦੇ ਵਿੱਚ ਡਿਊਟੀ ਦੇ ਦੌਰਾਨ ਮੌਤ ਹੋ ਗਈ। ਅੱਜ ਜੱਦੀ ਪਿੰਡ ਪੈਰੋ ਦੇ ਵਿੱਚ ਭਾਰਤੀ ਫੌਜ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਸ਼ਹੀਦ Angrez singh ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ ਤੇ ਪਰਿਵਾਰ ਲਈ ਮਾਲੀ ਮਦਦ ਦੀ ਮੰਗ ਵੀ ਕੀਤੀ ਗਈ, ਕਿਉਂਕਿ ਪਰਿਵਾਰ ਦੇ ਵਿੱਚ ਇੱਕ ਚੌਦਾਂ ਸਾਲ ਦੀ ਬੇਟੀ ਹੈ ਅਤੇ ਘਰ ਦੀ ਰੋਜ਼ੀ ਰੋਟੀ ਚਲਾਉਣ ਦੀ ਜ਼ਿੰਮੇਵਾਰੀ Angrez singh ਤੇ ਹੀ ਸੀ। ਜਨਵਰੀ ਦੋ ਹਜ਼ਾਰ ਤਿੰਨ ਦੇ ਵਿੱਚ ਉਹ ਫੌਜ 'ਚ ਭਰਤੀ ਹੋਏ ਸਨ, ਜੰਮੂ ਵਿਖੇ ਤਾਇਨਾਤ ਸਨ ਤੇ ਹੁਣ ਸੂਬੇਦਾਰ ਦੀ ਪ੍ਰਮੋਸ਼ਨ ਲਈ ਫਿਰੋਜ਼ਪੁਰ ਵਿਖੇ ਟ੍ਰੇਨਿੰਗ ਲਈ ਆਏ ਹੋਏ ਸਨ।
ਤਿੰਨ 'ਚ ਭਰਤੀ ਹੋਏ ਸੀ, ਉਹ ਜੰਮੂ ਵਿਖੇ ਤੈਨਾਤ ਸੀ। ਪੇਪਰ ਖਾਤਰ ਫਿਰੋਜ਼ਪੁਰ ਆਏ ਹੋਏ ਸੀ। ਉੱਥੇ ਅਚਾਨਕ ਹੀ ਮੰਨ ਉਹਨਾਂ ਦੀ ਡੈਥ ਹੋ ਗਈ ਜੀ। ਪਰ ਸਾਨੂੰ ਸਾਡੇ ਬ੍ਰਦਰ ਦਾ ਇਹ ਘਾਟਾ ਕਦੇ ਵੀ ਨਹੀਂ ਪੂਰਾ ਹੋਣਾ ਜੀ। ਪਰਿਵਾਰ 'ਚ ਗੁੜੀਆ ਇਕੱਲੀ ਬਾਰਾਂ ਸਾਲ ਦੀ ਹੈ, ਸੱਤਵੀਂ ਕਲਾਸ ਪੜ੍ਹਦੀ ਹੈ ਜੀ।
ਕੀ Punjab ਸਰਕਾਰ ਤੋਂ ਕੀ ਮੰਗ ਕਰਦੇ?
Punjab ਸਰਕਾਰ ਤੋਂ ਇਹੀ ਮੰਗਦੇ ਆ ਜੀ, ਕੋਈ ਤਾਂ ਵਿੱਤੀ ਸਹਾਇਤਾ ਦਿੱਤੀ ਜਾਵੇ, ਇੱਕ ਨੌਕਰੀ ਦਿੱਤੀ ਜਾਵੇ।
Punjab ਸ਼ਹੀਦਾਂ ਦੀ ਧਰਤੀ ਆ। ਸਾਡੇ ਜਿਹੜੇ ਸੈਨਿਕ ਆ ਗਏ, ਸਾਡੇ ਦੇਸ਼ ਦੀ ਰਾਖੀ ਕਰਦੇ ਆ। ਅੱਜ ਸਾਡੇ ਪਿੰਡ ਪੇਰੋਂ ਦਾ ਨਾਇਬ ਸੂਬੇਦਾਰ Angrez singh ਜੋ ਸ਼ਹੀਦ ਹੋਇਆਗਾ, ਉਹਦੀ ਅੰਤਿਮ ਸ- ਸੰਸਕਾਰ ਤੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕੀਤੇ ਨੇ। ਜੋ ਵੀ ਆਰਮੀ ਦੀ ਕਾਰਵਾਈ ਤੋਂ ਬਾਅਦ ਸਾਨੂੰ ਜੋ ਡਾਕੂਮੈਂਟਸ ਮਿਲਣਗੇ, Punjab ਸਰਕਾਰ ਦੀ ਪਾਲਿਸੀ ਦੇ ਮੁਤਾਬਕ, ਨੋਰਮ ਦੇ ਮੁਤਾਬਕ ਜੋ ਸਹਾਇਤਾ ਦਿੱਤੀ ਜਾਂਦੀ ਹੈ, Punjab ਸਰਕਾਰ ਹਮੇਸ਼ਾ ਸ਼ਹੀਦਾਂ ਦੇ ਨਾਲ ਖੜ੍ਹੀ ਆ, ਹਾਜ਼ਰ ਆ ਗਈ। ਅੱਜ ਸਰਕਾਰ ਵੱਲੋਂ ਐਸਡੀਐਮ ਸਾਹਿਬ, ਮੈਂ ਖੁਦ ਐਸਪੀਐਸ ਸਾਹਿਬ, ਅਸੀਂ ਸ਼ਰਧਾ ਸੁਮਨ ਭੇਟ ਕਰਨ ਆਏ ਸੀਗੇ। ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਤੇ ਇੱਕ ਲੜਕੀ ਹੈ ਦਸ ਸਾਲ ਦੀ, ਛੋਟਾ ਪਰਿਵਾਰ ਆਗਾ, ਇਹੀ ਕਮਾਉਣ ਦਾ ਸਾਧਨ ਸੀਗਾ। ਸੋ ਜਿੰਨੀ ਵੀ ਸਰਕਾਰ ਦੀ, Punjab ਸਰਕਾਰ ਦੀ ਪਾਲਿਸੀ ਮੁਤਾਬਕ ਇਹਨਾਂ ਦੀ ਮਾਲੀ ਮਦਦ ਬਣਦੀ ਆ, ਉਹ ਵੀ ਦਿੱਤੀ ਜਾਊ। ਤੇ ਨਿੱਜੀ ਤੌਰ ਤੇ ਅਸੀਂ ਖੁਦ ਇਹ ਪਰਿਵਾਰ ਸਾਡਾ ਆਪਦਾ, ਅਸੀਂ ਹਮੇਸ਼ਾ ਸ਼ਹੀਦ ਦੇ ਪਰਿਵਾਰ ਨਾਲ ਹਮੇਸ਼ਾ ਨਾਲ ਖੜਾਂਗੇ। ਜਦੋਂ ਵੀ ਲੋੜ ਪਈ, ਆਵਾਜ਼ ਵੱਜੀ, ਅਸੀਂ ਸ਼ਹੀਦ ਦੇ ਪਰਿਵਾਰ ਦੇ ਨਾਲ ਹਮੇਸ਼ਾ ਸਦਾ ਨਾਲ ਹਾਂ।
ਫੌਜ ਦੇ ਜਵਾਨ ਸ਼ਹੀਦ ਹੋਇਆ, ਬੜਾ ਬੜੀ ਦੁਖਦਾਈ ਘਟਨਾ ਦੇਸ਼ ਵਾਸਤੇ, ਸਟੇਟ ਵਾਸਤੇ, ਪਰਿਵਾਰ ਵਾਸਤੇ ਵੀ ਹੈ ਤੇ ਜਿਹਦਾ ਸਰ- ਸਰਕਾਰੀ ਸਨਮਾਨਾਂ ਦੇ ਨਾਲ ਸੰਸਕਾਰ ਕੀਤਾ ਗਿਆ।
ਜਿਹਦੇ ਵਿੱਚ ਡੀ ਸਾਹਿਬ ਵੱਲੋਂ ਡਿਊਟੀ ਲਗਾਈ ਗਈ ਮੇਰੀ ਸਰਕਾਰ ਦੀ ਤਰਫੋਂ, ਐਮਐਲਏ ਸਾਹਿਬ ਵੀ ਆਏ ਸਰਕਾਰ ਦੀ ਤਰਫੋਂ, ਜਿਹੜੇ ਉਹਨਾਂ ਨੂੰ ਸ਼ਰਧਾ ਤੇ ਰੀਸ ਪਾ ਕੇ ਅਸੀਂ ਉਹਨਾਂ ਨੂੰ ਅਰਪਣ ਕੀਤੇ ਆ। ਬਹੁਤ ਦੁਖਦਾਈ ਘਟਨਾ ਵਾਪਰੀ ਹੈ ਜਿਹੜੀ ਪਿੰਡ ਵਾਸੀਆਂ ਵਾਸਤੇ, ਸਟੇਟ ਵਾਲੇ, ਦੇਸ਼ ਵਾਸਤੇ। ਇੱਕ ਰਾਖਾ ਸੀ ਦੇਸ਼ ਦਾ, ਕੌਮ ਦਾ।